ਆ ਵੀ 15 ਪ੍ਰੋ ਮੈਕਸ ਹੈ, ਨਵੇਂ ਜਮਾਂ।
ਇੱਕ ਨਾ ਟੀਮ ਨਾਲ ਫੋਟੋ ਖਿੱਚ ਲਈ ਹੈ ਨਾ, ਮੁੰਡੇ ਨੇ ਕੰਮ ਕਰਿਆ।
ਕਰ ਬਾਈ ਖੜੇ ਖੜੇ ਖੜੇ।
ਹਾਂਜੀ, ਹਾਂਜੀ।
ਆਉਂਦੇ ਆਉਂਦੇ।
ਹਾਂਜੀ ਕਟਾਰੀ ਸਾਹਿਬ। ਹੈਲੋ। ਕਟਾਰੀ ਸਾਹਿਬ। ਸਰ, ਉਹ ਮਤਲਬ ਸੀ ਦਫ਼ਤਰ ਵਿੱਚ ਬਾਈਕ ਤੇ ਤੁਹਾਨੂੰ ਕਾਲ ਬੈਕ।
15।
ਬਣੀ ਹੋਈ ਹੈ, ਕਿੱਡੀ ਵੱਡੀ ਮਾਤਰਾ 'ਚ ਮੋਬਾਈਲ ਫੋਨ ਤੇ ਖਾਸ ਤੌਰ ਤੇ ਆਈਫੋਨ ਫੜੇ ਗਏ ਨੇ?
ਬਠਿੰਡਾ ਦੇ ਐਸਐਸਪੀ ਸ਼੍ਰੀ ਦੀਪਕ ਪਰਖ ਸਾਹਿਬ ਆਈਪੀਐਸ ਅਤੇ ਐਸਪੀਡੀ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ, ਕਿਉਂਕਿ ਲੋਕ ਸਭਾ ਇਲੈਕਸ਼ਨ ਨੇ, ਉਹਦੇ ਸੰਬੰਧੀ ਸਮੇਂ-ਸਮੇਂ ਤੇ ਬਾਜ਼ਾਰਾਂ ਦੇ ਵਿੱਚ ਹੋਰ ਜਗ੍ਹਾ ਆਪਾਂ ਚੈਕਿੰਗ ਵੀ ਕਰਦੇ ਹਾਂ। ਇਸੇ ਤਹਿਤ ਕਾਰਵਾਈ ਕਰਦੇ ਹੋਏ ਸੀਆਈਏ ਸਟਾਫ ਬਠਿੰਡਾ ਨੇ ਰਮਨਦੀਪ ਸਿੰਘ ਭੰਗੂ ਨਾਂ ਦਾ ਬੰਦਾ ਵਾ, ਜਿਹੜਾ ਦੁਕਾਨ ਚਲਾ ਰਿਹਾ ਆਈ ਡਿਵਾਈਸ ਫਿਕਸਰ ਨੇੜੇ ਫਾਇਰ ਬ੍ਰਿਗੇਡ, ਉੱਥੇ ਕਿਰਾਏ ਤੇ ਦੁਕਾਨ ਕਰਦਾ ਵਾ। ਇਹ 'ਤੇ ਅਸੀਂ ਕਾਬੂ ਕੀਤਾ ਵਾ। ਸਾਨੂੰ ਮੁਖਬਰੀ ਹੋਈ ਸੀ ਵੀ ਇਹ ਵੱਖ-ਵੱਖ ਫੋਨ ਜਿਹੜੇ ਚੋਰੀ ਦੇ ਹੋਏ ਨੇ, ਉਹਨਾਂ ਦੇ ਸਪੇਅਰ ਪਾਰਟ ਚੇਂਜ ਕਰਕੇ ਅੱਗੇ ਲੋਕਾਂ ਨੂੰ ਮਹਿੰਗੇ ਭਾਅ ਵੇਚ ਦਿੰਦਾ ਵਾ। ਉਹ 'ਤੇ ਅਸੀਂ ਕਾਰਵਾਈ ਕਰਦੇ ਹੋਏ ਇਹ ਤੋਂ ਅਸੀਂ ਟੋਟਲ 68 ਫੋਨ, 68 ਫੋਨ ਬਰਾਮਦ ਕਰੇ ਨੇ। 65 ਫੋਨ ਆਈਫੋਨ ਨੇ, ਦੋ ਓਪੋ ਦੇ ਨੇ ਤੇ ਇੱਕ ਨੋਕੀਆ ਦਾ ਵਾ। ਇਹਦੀ ਪੁੱਛਗਿੱਛ ਦੇ ਆਧਾਰ ਤੇ ਅੱਗੇ ਅਸੀਂ ਇੱਕ ਸਾਹਿਲ ਉਰਫ ਬਿੱਲਾ ਨਾਂ ਦਾ ਬੰਦਾ, ਸੁਲਤਾਨਵਿੰਡ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ, ਉਹਨੂੰ ਅਸੀਂ ਕੱਲ੍ਹ ਗ੍ਰਿਫਤਾਰ ਕੀਤਾ ਵਾ। ਇਹਨਾਂ ਤੋਂ ਅੱਗੇ ਪੁੱਛਗਿੱਛ ਜਾਰੀ ਹੈ, ਤਫਤੀਸ਼ ਜਾਰੀ ਹੈ।
ਸਰ, ਕਿਸ ਤਰ੍ਹਾਂ ਦੇ ਆਈਫੋਨ ਸੀ? ਪੁਰਾਣੇ ਮਾਡਲ ਕਿ ਮਹਿੰਗੇ ਲੇਟੈਸਟ ਮਾਡਲ?
ਇਹ ਸਾਰੇ ਮਹਿੰਗੇ ਆ ਜੀ। ਆਈਫੋਨ 15, 14, 13 ਪ੍ਰੋ ਮੈਕਸ, ਸਾਰੇ ਮਹਿੰਗੇ ਫੋਨ ਨੇ।
ਪਰ ਸਰ, ਅੱਗੇ ਇਹ ਵੇਚਦੇ ਵੂਚਦੇ ਸੀ ਕੋਈ? ਹੁਣ ਤੱਕ ਤਫਤੀਸ਼ ਸਾਹਮਣੇ ਆਇਆ, ਕੀ ਕਰਦੇ ਸੀ ਅੱਗੇ ਇਹ ਜਾਂ ਕਿਵੇਂ?
ਇਹ ਤਫਤੀਸ਼ ਕਰ ਰਹੇ ਆ ਜੀ। ਇਹਨਾਂ ਬਾਰੇ ਡਾਟਾ ਲੈ ਰਹੇ ਆ ਵੀ ਕਿੱਥੋਂ ਕਿੱਥੋਂ ਚੋਰੀ ਹੋਏ ਨੇ, ਕਿਉਂਕਿ ਹੁਣ ਇਹ ਪਤਾ ਨਹੀਂ, ਹਜੇ ਕਲੀਅਰ ਨਹੀਂ ਹੋਇਆ, ਇਹ ਤਫਤੀਸ਼ ਦਾ ਹਿੱਸਾ ਵਾ ਵੀ ਇਹ ਕਿੱਥੋਂ ਕਿੱਥੋਂ ਫੋਨ ਆਏ ਨੇ ਇਹਦੇ ਕੋਲੇ। ਪਰ ਇੰਨੇ ਫੋਨ ਆਣੇ ਬਹੁਤ ਵੱਡੀ ਗੱਲ ਆ।
ਸਰ, ਇਹ ਲੱਗਦਾ ਹੈ ਗਿਣਤੀ ਹੋਰ ਅੱਗੇ ਵੱਧ ਸਕਦੀ ਹੈ ਲੋਕਾਂ ਦੀ ਵੀ ਔਰ ਮੋਬਾਈਲ ਫੋਨ ਦੀ ਵੀ, ਜੇ ਤਫਤੀਸ਼ ਅੱਗੇ ਪੁਲਿਸ ਕਰਦੀ ਹੈ?
ਬਿਲਕੁਲ ਵਧੂਗੀ ਜੀ, ਕਿਉਂਕਿ ਪੁਲਿਸ ਵੱਲੋਂ ਵੀ ਸਮੇਂ-ਸਮੇਂ ਦੁਕਾਨਦਾਰਾਂ ਨੂੰ ਵੀ ਅਗਾਹ ਕੀਤਾ ਜਾਂਦਾ, ਜਿਵੇਂ ਸਿਮ ਕਾਰਡ ਵੇਚਦੇ ਨੇ, ਵੀ ਜੇ ਕਿਸੇ ਨੂੰ ਵੇਚਦੇ ਨੇ ਤੇ ਉਹਦਾ ਰਿਕਾਰਡ ਰੱਖਿਆ ਜਾਵੇ, ਜੇ ਕੋਈ ਪੁਰਾਣਾ ਫੋਨ ਵੀ ਲੈਂਦੇ ਨੇ ਤੇ ਉਹਦਾ ਵੀ ਆਧਾਰ ਕਾਰਡ ਵਗੈਰਾ ਕੋਈ ਆਈਡੀ ਪ੍ਰੂਫ ਲੈ ਕੇ ਰੱਖਿਆ ਜਾਵੇ। ਪਰ ਅਜਿਹਾ ਕੁਝ ਵੀ ਇਹਦੇ ਕੋਲ ਨਹੀਂ ਪਾਇਆ ਗਿਆ। ਇਹਨਾਂ ਬਾਰੇ ਕੋਈ ਸਪਸ਼ਟ ਨਹੀਂ ਕਰ ਸਕਿਆ ਵੀ ਇਹ 68 ਫੋਨ ਕਿੱਥੋਂ ਆਏ ਨੇ, ਕਿਸ ਦੇ ਨੇ, ਕੁਝ ਨਹੀਂ ਹੈ।
ਫਿਲਹਾਲ ਗ੍ਰਿਫਤਾਰੀ ਕਿੰਨੇ ਹੋ ਗਏ ਸਰ ਇਸ?
ਦੋ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ।